ਗੁਰਦੁਆਰਾ ਉਸਾਰਿਆ ਸੀ ਉਦੋਂ ਆਬਾਦੀ ਕਿੰਨੀ ਕੁ ਸੀ ਇਸ ਪਿੰਡ ਦੀ, ਸ਼ਾਹਪੁਰ ਦੀ?
ਕੋਈ 200 ਆਬਾਦੀ ਹੋ ਗਈ ਮਸਾਂ।
ਅੱਛਾ, ਓਕੇ।
ਹਾਂਜੀ।
ਤੇ ਕਿਹੜੀ ਗੋਤਾਂ ਕਿਹੜੀਆਂ ਸੀ?
ਇੱਥੇ ਸਾਡੇ ਪਿੰਡ ਦੇ ਵਿੱਚ ਜੀ ਮਤਲਬ ਗਿੱਲ ਤੇ ਗਰੇਵਾਲ ਦੋ ਗੋਤ ਸੀਗੇ, ਤੇ ਇੱਕ ਘਰ ਝੂਰਾਂ ਦਾ ਸੀਗਾ ਤੇ ਚਾਰ ਘਰ ਹਰੀਜਨਾਂ ਦੇ ਸੀਗੇ।
ਹੂੰ। ਓਕੇ। ਅੱਛਾ ਜੀ। ਟੋਟਲ ਕਿੰਨੇ ਘਰ ਸੀ?
ਟੋਟਲ 15-20 ਘਰ ਸੀਗੇ।
ਅੱਛਾ, ਮਤਲਬ 15-20 ਘਰਾਂ ਨੇ ਰਲ ਮਿਲ ਕੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਾਈ ਸੀ।
ਹਾਂ, ਰਲ ਮਿਲ ਕੇ ਬਣਾ। ਹਾਂਜੀ ਹਾਂਜੀ ਹਾਂਜੀ, ਸਾਰੇ।
ਚੰਡੀਗੜ੍ਹ ਦੇ ਸਾਰੇ ਜਿਹੜੇ ਪਿੰਡ ਉਜਾੜੇ ਸੀ, ਉਹਨਾਂ ਪਿੰਡਾਂ ਵਿੱਚ ਜਿਹੜੇ ਖੂਹ ਸੀ ਉਹਨਾਂ ਦਾ ਇਤਿਹਾਸ ਵੀ ਬੜਾ ਨਿਰਾਲਾ ਹੈ। ਔਰ ਪਿੰਡ ਸ਼ਾਹਪੁਰ 'ਚ ਵੀ ਕਹਿੰਦੇ ਖੂਹ ਕਾਫੀ ਸੀ, ਖੂਹਾਂ ਦਾ ਪਾਣੀ ਪੀਤਾ ਜਾਂਦਾ ਸੀ ਤੇ ਖੂਹਾਂ ਦੇ ਪਾਣੀ ਨਾਲ ਸਿੰਚਾਈ ਕੀਤੀ ਜਾਂਦੀ ਸੀ। ਤਾਰਾ ਸਿੰਘ ਜੀ, ਸ਼ਾਹਪੁਰ ਪਿੰਡ 'ਚ ਕਿੰਨੇ ਖੂਹ ਸੀ?
ਟੋਟਲ 22 ਖੂਹ ਸੀਗੇ ਜੀ।
ਹੂੰ।
ਤੇ ਜਿਹੜਾ ਇੱਥੇ ਖੂਹ ਸੀਗਾ ਦਬਿੱਡਾ ਗੁਰਦੁਆਰੇ ਦੇ ਕੋਲ, ਹਾਂ, ਦੋ ਹਲਟਾਂ ਵਾਲਾ ਕੰਪਲੈਕਸ 'ਚ, ਤੇ ਇਹਦੇ ਚੋਂ ਸਾਰਾ ਪਿੰਡ ਮਤਲਬ ਪਾਣੀ ਪੀਂਦਾ ਸੀ।
ਇਹ ਗੁਰਦੁਆਰੇ ਵਾਲੀ ਜਿਹੜੀ ਹੱਦ 'ਚ ਹੈ, ਕੰਪਲੈਕਸ 'ਚ। ਅੱਛਾ ਜੀ। ਹੂੰ ਹੂੰ। ਅੱਛਾ,
ਤੇ ਉਦੀਆ ਝੂਰ ਹੁੰਦਾ ਸੀ ਜਿਹੜਾ ਬਹਿੰਗੇ ਤੇ ਹਰ ਘਰ 'ਚ ਪਾਣੀ ਰੱਖਦਾ ਹੁੰਦਾ ਸੀ ਲਿਜਾ ਕੇ।
ਓਕੇ।
ਮਤਲਬ ਜ਼ਿਮੀਂਦਾਰਾਂ ਦੇ ਮਤਲਬ ਕੋਈ ਜਨਾਨੀ ਪਾਣੀ ਭਰ ਨਹੀਂ ਸੀ ਆਉਂਦੀ, ਤੇ ਉਹ ਉਦੀਆ ਝੂਰੇ ਆਪਣਾ ਬਹਿੰਗੇ ਤੇ ਰੱਖ ਕੇ ਸਾਰੇ ਘਰਾਂ 'ਚ ਪਾਣੀ।
ਹੂੰ। ਮਤਲਬ ਉਦੋਂ ਇਹ ਸੱਭਿਆਚਾਰ ਅਲਾਓ ਨਹੀਂ ਕਰਦਾ ਵੀ ਜਨਾਨੀਆਂ ਪਾਣੀ ਭਰਨ ਜਾਣ ਖੂਹ ਤੇ।
ਸੱਭਿਆਚਾਰ ਸੀ, ਹਾਂ, ਅਲਾਉ ਨਹੀਂ ਸੀ ਕਰਦਾ ਪਾਣੀ ਭਰਨ ਜਾਣ। ਹਾਂ, ਤੇ ਉਹ ਸਾਰਾ ਮਤਲਬ ਉਦੀਆ ਝੂਰ ਹੁੰਦਾ ਸੀ, ਉਹੀ ਆਪਣੇ ਬਹਿੰਗੇ ਤੇ ਰੱਖ ਕੇ ਦੋ ਦੋ ਚਾਰ ਚਾਰ ਘੜੇ ਸਭ ਦੇ ਅੰਦਰ ਪਾਣੀ ਰੱਖਦਾ ਸੀ।
ਹਾਂ, ਓਕੇ।
ਹਾਂਜੀ।
ਤੇ ਸਿੰਚਾਈ ਵੀ?
ਸਿੰਚਾਈ ਜਿਹੜੀ ਹੈ ਜੀ ਬਾਅਦ 'ਚ ਮਤਲਬ ਖੂਹ ਹੋਰ ਲਾ ਕੇ, ਪਹਿਲਾਂ ਸਭ ਤੋਂ ਪੁਰਾਣਾ ਇਹ ਖੂਹ ਸੀ, ਬਾਅਦ 'ਚ 15-20 ਇਹ ਖੂਹ ਸੀ।
ਹੂੰ ਹੂੰ। ਇਹ ਖੂਹ ਸੀ ਜਿੱਥੇ ਅਸੀਂ ਖੜੇ ਹਾਂ। ਹਾਂ,
ਹਾਂ, ਇਸੇ ਤੇ ਸਾਰੇ ਲੋਕ ਪਾਣੀ ਪੀਂਦੇ ਪਿੰਡ ਵਾਲੇ, ਡੰਗਰਾਂ ਨੂੰ ਵੀ ਤੋਂ ਪਿਲਾਉਂਦੇ।
ਓਕੇ।
ਹਰੀਜਨਾਂ ਦਾ ਖੂਹ ਅਲੱਗ ਹੁੰਦਾ ਸੀ, ਹਰੀਜਨਾਂ ਦਾ ਖੂਹ ਗੁਰਦੁਆਰੇ ਨਾਲ ਜਿੱਥੇ।
ਅੱਛਾ, ਇਹਦਾ ਮਤਲਬ ਵੀ ਉਹ ਮੁੱਢ ਤੋਂ ਹੀ ਹਰੀਜਨਾਂ ਨਾਲ ਕਿਤੇ ਨਾ ਕਿਤੇ ਵਿਚਰ ਕੇ ਬਾਜੀ ਸੀ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ। ਮਤਲਬ ਉਹ ਉਹਨਾਂ ਦਾ ਖੂਹ ਅਲੱਗ ਸੀਗਾ ਤੇ ਆਪਣਾ ਜੱਟਾਂ ਦਾ ਖੂਹ ਅਲੱਗ ਸੀਗਾ।
ਓਕੇ ਓਕੇ।
ਤੇ ਮਤਲਬ ਇਹ ਚੋਂ ਸਿੰਚਾਈ ਵੀ ਹੁੰਦੀ ਸੀ। ਉਹ ਤੋਂ ਬਾਅਦ ਮਤਲਬ ਹੋਰ 20 ਖੂਹ ਹੋਰ ਲੱਗੇ ਪਿੰਡ ਦੇ ਵਿੱਚ, ਖੂਹ ਹੋਰ।
ਅੱਛਾ। ਹੂੰ। 20 ਖੂਹ ਉਹ ਖੇਤੀ ਲਈ?
ਹਾਂਜੀ, ਉਹ ਸਾਰੇ ਖੇਤੀ ਲਈ ਚੱਲਦੇ ਸੀ।
ਓਕੇ। ਰਕਬਾ ਕਿੰਨਾ ਸੀ ਟੋਟਲ?
ਰਕਬਾ ਕੋਈ ਹੈ ਸੀਗਾ ਜੀ ਕੋਈ ਮਤਲਬ 2000 ਵਿੱਘੇ ਸਾਰਾ ਰਕਬਾ।
ਅੱਛਾ।
ਹਾਂਜੀ।
ਚੰਡੀਗੜ੍ਹ ਦੇ ਪਿੰਡਾਂ ਦੀ ਇੱਕ ਹੋਰ ਖੂਬਸੂਰਤੀ ਸੀ ਵੀ ਹਰੇਕ ਪਿੰਡ 'ਚ ਤਕਰੀਬਨ ਖੇੜਾ ਹੁੰਦਾ ਸੀ, ਔਰ ਖੇੜਾ ਜਿਹੜਾ ਸੀ ਉਹ ਸਾਰੇ ਪਿੰਡਾਂ ਦੀ ਯੂਨਿਟੀ ਦਾ ਪ੍ਰਤੀਕ ਮੰਨਿਆ ਜਾਂਦਾ ਸੀ। ਸ਼ਾਹਪੁਰ ਦਾ ਵੀ ਖੇੜਾ ਤੁਹਾਨੂੰ ਦਵਾਉਂਦੇ ਆ। ਇਹ ਸ਼ਾਹਪੁਰ ਦਾ ਪੁਰਾਣਾ ਖੇੜਾ ਹੈ ਤੇ ਇਹਦੀ ਕੀ ਹਿਸਟਰੀ ਹੈ ਤਾਰਾ ਸਿੰਘ?
ਇਹ ਜਦ ਜੀ ਮਤਲਬ ਪਿੰਡ ਵਸਿਆ, ਮਤਲਬ ਇੱਕ ਮੂੜੀ ਜਿਹਨੂੰ ਕਹਿੰਦੇ ਆਪਾਂ ਮੂੜੀ ਗੱਡੀ ਜਾਂਦੀ, ਉਹਨੂੰ ਖੇੜਾ ਕਹਿੰਦੇ ਸੀ।
ਹੂੰ। ਓਕੇ
ਪਿੰਡ ਵਸਾਉਣ ਲੱਗੇ ਮਤਲਬ ਬਜ਼ੁਰਗ ਇਹਨੂੰ ਬਣਾਉਂਦੇ ਸੀਗੇ।
ਓਕੇ। ਮਤਲਬ ਪਿੰਡ ਦਾ ਮੁੱਢ ਕਹਿ ਲਈਏ ਇਹਨੂੰ।
ਮੁੱਢ, ਹਾਂ, ਪਿੰਡ ਦਾ ਮੁੱਢ ਹੁੰਦਾ ਸੀ ਇਹ।
ਅੱਛਾ,
ਤੇ ਇਹਦੇ ਨਾਲ ਜਿੱਥੇ ਖੇੜਾ ਉੱਥੇ ਧਰਮਸ਼ਾਲਾ ਹੁੰਦੀ ਸੀ।
ਉਹਦੇ ਨਾਲ ਹੀ ਧਰਮਸ਼ਾਲਾ ਹੁੰਦੀ ਸੀ।
ਆ ਇੱਧਰ ਧਰਮਸ਼ਾਲਾ ਸੀ,
ਅੱਛਾ, ਇਹ ਧਰਮਸ਼ਾਲਾ ਸੀ, ਹੁਣ ਤੁਸੀਂ ਆਹ ਦਫ਼ਤਰ ਬਣਾ ਲਿਆ।
ਇੱਧਰ ਧਰਮਸ਼ਾਲਾ ਸੀ, ਦਫ਼ਤਰ ਬਣਾ ਤੇ, ਹਾਂ, ਧਰਮਸ਼ਾਲਾ ਸੀ ਇੱਧਰ। ਤੇ ਪਹਿਲਾਂ ਜਿਹੜਾ ਮਹਾਰਾਜ ਪ੍ਰਕਾਸ਼ ਸੀ ਉਹ ਵੀ ਧਰਮਸ਼ਾਲਾ ਵਿੱਚ ਸੀਗਾ, ਫਿਰ ਬਾਅਦ ਚ ਗੁਰਦੁਆਰੇ ਚ ਲੈ ਗਏ।
ਓਕੇ ਓਕੇ ਓਕੇ। ਤੇ ਧਰਮਸ਼ਾਲਾ ਦਾ ਜਿਹੜਾ ਕਲਚਰ ਵਿਰਾਸਤ ਇਹ ਹੁੰਦੀ ਸੀ ਵੀ
ਧਰਮਸ਼ਾਲਾ ਦੇ ਵਿੱਚ ਇਹ ਸੀਗਾ ਜੀ ਮਤਲਬ ਜਿਸ ਤਰ੍ਹਾਂ ਕੋਈ ਬਰਾਤ ਆਉਣੀ ਜਾਂ ਖਾੜੇ ਲੱਗਣੇ, ਰਾਸ ਲੱਗਣੀ, ਜਾਂ ਦੁਪਹਿਰ ਨੂੰ ਮਿਸਤਰੀ ਨੇ ਆਉਣਾ ਆਪਣਾ ਪੱਥੇ ਚੰਡਣ ਵਾਸਤੇ, ਫਾਲੀਆਂ ਚੰਡਣ ਵਾਸਤੇ, ਉਹ ਦਾਤੀਆਂ ਬਣਾਉਣ ਵਾਸਤੇ ਉਹ ਮਿਸਤਰੀ ਉੱਥੇ ਧਰਮਸ਼ਾਲਾ 'ਚ ਬੈਠਦਾ ਸੀ।
ਕੋਈ ਬਰਾਤ ਆਉਣੀ। ਹੂੰ। ਮਤਲਬ ਇੱਕ ਸਾਂਝੀ ਥਾਂ।
ਹਾਂਜੀ, ਉਹ ਸਾਡੇ ਉੱਥੇ ਦਾ ਰਲਾ ਸਿੰਘ ਹੁੰਦਾ ਸੀ ਪਟੇਲੇ ਤੋਂ ਮਿਸਤਰੀ, ਉਹ ਇੱਥੇ ਆਉਂਦਾ ਸੀ, ਮਤਲਬ ਫਾਲੀਆਂ, ਪੱਥੇ ਤੇ ਮਤਲਬ ਦਾਤੀਆਂ ਖੁਰਪੇ ਚੰਡਣ ਵਾਸਤੇ। ਉਹ ਹਰ ਰੋਜ਼ ਦੁਪਹਿਰ ਨੂੰ ਮਤਲਬ 12 ਵਜੇ ਆ ਜਾਣਾ ਉਹਨੇ, 3 ਵਜੇ ਤੱਕ, ਮਤਲਬ ਜਦ ਤੱਕ ਦੁਪਹਿਰ ਧਰਮਸ਼ਾਲਾ ਦੇ ਮੂਹਰੇ।
ਹੋਰ ਵੀ ਕੋਈ ਪੰਚਾਇਤ ਦਾ ਇਕੱਠ ਹੁੰਦਾ ਹੋਣਾ ਮੇਰੇ ਖਿਆਲ?
ਪੰਚਾਇਤ ਦਾ ਸਾਰਾ ਇਕੱਠ ਸਭ ਧਰਮਸ਼ਾਲਾ 'ਚ ਹੁੰਦਾ ਸੀ ਜੀ।